ਮੇਰੇ ਸਕੂਲ ਦੇ ਐਮਡੀ ਸੁਰੇਸ਼ ਕੁਮਾਰ ਜੀ, ਸਮੂਹ ਮੈਨੇਜਮੈਂਟ ਅਤੇ ਮੇਰੇ ਅਧਿਆਪਕ ਸਾਹਿਬਾਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਸ਼ਮਸ਼ੇਰ ਸਿੰਘ ਬੇਦੀ ਅੱਜ ਸਾਡੇ ਸਮਾਜ ਦਾ ਇੱਕ ਪੱਖ ਦਾ ਮਸਲਾ ਆਪਣੇ ਵਿਚਾਰਾਂ ਵਿੱਚ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹਾਂ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਮੇਰੇ ਇਹਨਾਂ ਵਿਚਾਰਾਂ ਨਾਲ ਜ਼ਰੂਰ ਸਹਿਮਤ ਹੋਵੋਗੇ। ਅੱਜ ਪੰਜਾਬ ਦੀ ਨੌਜਵਾਨੀ ਆਪਣੀ ਬਾਰ੍ਹਵੀਂ ਦੀ ਪੜ੍ਹਾਈ ਖਤਮ ਕਰਕੇ ਬਾਹਰ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੀ ਹੈ। ਇਹਨਾਂ ਵਿਦੇਸ਼ਾਂ ਵਿੱਚ ਪੰਜਾਬੀਆਂ ਦੀ ਪਹਿਲੀ ਪਸੰਦ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਅਤੇ ਹੋਰ ਵੀ ਬਹੁਤ ਸਾਰੇ ਦੇਸ਼ ਹਨ। ਕੁਝ ਪਹਿਲੂਆਂ ਵਿੱਚ ਨੌਜਵਾਨਾਂ ਦੀ ਜ਼ਿੱਦ ਹੈ ਕਿ ਉਹਨਾਂ ਦੇ ਸਹਿਪਾਠੀ, ਸੰਗੀ ਸਾਥੀ ਬਾਹਰ ਵਿਦੇਸ਼ ਚਲੇ ਗਏ ਹਨ ਅਤੇ ਉਹ ਵੀ ਬਾਹਰ ਜਾਣਾ ਚਾਹੁੰਦੇ ਹਨ, ਅਤੇ ਕੁਝ ਪਹਿਲੂਆਂ ਵਿੱਚ ਮਾਂ-ਬਾਪ ਪੰਜਾਬ ਦੇ ਵਿਗੜਦੇ ਹਾਲਾਤਾਂ, ਰੁਜ਼ਗਾਰ ਦੇ ਸੀਮਤ ਮੌਕਿਆਂ ਤੇ ਡਾਲਰਾਂ ਦੀ ਚਮਕ ਦਮਕ ਕਰਕੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਬਾਹਰ ਵਿਦੇਸ਼ ਧੱਕ ਰਹੀ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਹਰ ਪੜ੍ਹਾਈ ਦੇ ਨਾਲ ਨਾਲ ਕਮਾਈਆਂ ਸੌਖੀਆਂ ਨਹੀਂ। ਬੇਸ਼ੱਕ ਪੰਜਾਬੀ ਸੰਸਾਰ ਭਰ ਵਿੱਚ ਦਿਮਾਗੀ ਅਤੇ ਸਰੀਰਕ ਪੱਖੋਂ ਮਜ਼ਬੂਤ ਮੰਨੇ ਜਾਂਦੇ ਹਨ, ਪਰ ਫਿਰ ਵੀ ਮਾਈਨਸ ਡਿਗਰੀ ਟੈਂਪਰੇਚਰਾਂ ਜਾਂ ਹੱਡ ਪਿਘਲਾਉਂਦੀ ਗਰਮੀ ਵਿੱਚ ਹੱਡ ਭੰਨਵੀਂ ਮਿਹਨਤ ਕਰਕੇ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ ਅਤੇ ਕਈ ਵਾਰੀ ਉਹ ਵੀ ਨਹੀਂ ਹੁੰਦਾ, ਜਿਸ ਕਾਰਨ ਡਾਲਰਾਂ ਤੇ ਪੌਂਡਾਂ ਦੇ ਖਰਚੇ ਇੱਥੋਂ ਜ਼ਮੀਨਾਂ ਗਹਿਣੇ ਤੇ ਰੱਖ ਕੇ, ਕਰਜ਼ਾ ਚੁੱਕ ਕੇ ਰੁਪਇਆਂ ਨਾਲ ਪੂਰੇ ਕਰਨੇ ਮਜਬੂਰੀ ਬਣਦੀ ਜਾ ਰਹੀ ਹੈ। ਸਾਨੂੰ ਸਭ ਨੂੰ ਪਤਾ ਹੈ ਕਿ ਇੱਕ ਡਾਲਰ ਬਣਾਇਆ ਸੱਤਰ ਅੱਸੀ ਰੁਪਏ ਬਣਦੇ ਹਨ, ਪਰ ਅੱਸੀ ਰੁਪਏ ਭੇਜ ਕੇ ਇੱਕ ਡਾਲਰ ਬਣਦਾ ਹੈ। ਮੈਂ ਜੋ ਕਹਿਣਾ ਚਾਹੁੰਦਾ ਹਾਂ, ਤੁਸੀਂ ਸਮਝ ਹੀ ਗਏ ਹੋਵੋਗੇ ਕਿ ਡਾਲਰਾਂ ਤੇ ਪੌਂਡਾਂ ਦੇ ਖਰਚੇ ਰੁਪਇਆਂ ਨਾਲ ਪੂਰੇ ਕਰਨੇ ਸੌਖੇ ਨਹੀਂ ਹੁੰਦੇ। ਵਿਦੇਸ਼ਾਂ ਦੇ ਅਜੋਕੇ ਕੰਮਾਂ ਦੇ ਹਾਲਾਤਾਂ ਤੋਂ ਅਸੀਂ ਭਲੀ ਭਾਂਤੀ ਵਾਕਫ ਹਾਂ। ਉਹ ਸਮਾਂ ਹੋਰ ਸੀ ਜਦੋਂ ਵਿਦੇਸ਼ਾਂ ਦੀ ਜਾਣਕਾਰੀ ਇੱਥੇ ਨਹੀਂ ਸਨ ਮਿਲਦੀਆਂ, ਪਰ ਅੱਜ ਇੰਟਰਨੈਟ ਅਤੇ socialmedia ਦੇ ਯੁੱਗ ਵਿੱਚ ਵਿਦੇਸ਼ ਦੀਆਂ ਪਲ ਪਲ ਦੀਆਂ ਜਾਣਕਾਰੀਆਂ ਸਾਨੂੰ ਸਾਰਿਆਂ ਨੂੰ ਇੱਥੇ ਮਿਲ ਜਾਂਦੀਆਂ ਹਨ। ਅੱਜ ਹਰ ਜਗ੍ਹਾ ਉੱਪਰ ਜੀਵਨ ਨਿਰਵਾਹ ਕਰਨ ਲਈ ਰੁਜ਼ਗਾਰ ਮਿਲਣਾ ਅੱਤ ਦਾ ਔਖਾ ਹੋ ਚੁੱਕਾ ਹੈ। ਮੈਂ ਆਪ ਸਭ ਨੂੰ ਪੁੱਛਦਾ ਹਾਂ ਕਿ ਔਖ ਇਕੱਲੇ ਰਹਿ ਕੇ ਕੱਟਣੀ ਸੌਖੀ ਹੈ ਜਾਂ ਆਪਣੇ ਪਰਿਵਾਰ, ਆਪਣੇ ਰਿਸ਼ਤੇਦਾਰਾਂ, ਆਪਣੇ ਯਾਰਾਂ ਦੋਸਤਾਂ, ਆਪਣੀ ਧਰਤੀ ਉੱਤੇ, ਆਪਣੇ ਦੇਸ਼ ਵਿੱਚ ਰਹਿ ਕੇ ਕੱਟਣੀ ਸੌਖੀ ਹੈ? ਸੋਚੋ। ਸਾਡੇ ਲੋਕ ਅਨੇਕਾਂ ਮੁਸ਼ਕਲਾਂ ਝੱਲਦਿਆਂ ਹੱਡ ਭੰਨਵੀਂ ਮਿਹਨਤ ਕਰਕੇ ਬੁੱਕਾਂ ਭਰ ਭਰ ਕੇ ਵਿਦੇਸ਼ਾਂ ਵਿੱਚ ਟੈਕਸ ਭਰ ਰਹੇ ਹਨ ਅਤੇ ਉਹਨਾਂ ਦੇਸ਼ਾਂ ਦੀ ਤਰੱਕੀ ਵਿੱਚ ਭਾਈਵਾਲ ਬਣ ਰਹੇ ਹਨ। ਹੁਣ ਤੁਸੀਂ ਆਪ ਹੀ ਦੱਸੋ, ਜੇ ਉਹ ਸਾਰੀਆਂ ਹੱਡ ਭੰਨਵੀਆਂ ਮਿਹਨਤਾਂ ਆਪਣੇ ਦੇਸ਼ ਉੱਤੇ, ਆਪਣੇ ਪੰਜਾਬ ਵਿੱਚ ਰਹਿੰਦਿਆਂ ਕੀਤੀਆਂ ਜਾਣ ਅਤੇ ਉਹੀ ਟੈਕਸ ਆਪਣੇ ਦੇਸ਼ ਦੀ ਤਰੱਕੀ ਵਾਸਤੇ ਦਿੱਤਾ ਜਾਵੇ, ਕੀ ਉਹੀ ਸਭ ਕੁਝ ਇੱਥੇ ਸੰਭਵ ਨਹੀਂ ਹੋ ਸਕਦਾ? ਬਾਰ੍ਹਵੀਂ ਤੋਂ ਬਾਅਦ ਅੱਗੇ ਉਚੇਰੀ ਵਿੱਦਿਆ ਲਈ ਵਧੀਆ ਤੋਂ ਵਧੀਆ ਯੂਨੀਵਰਸਿਟੀਆਂ, ਕਾਲਜ, ਵਿੱਦਿਅਕ ਅਦਾਰੇ ਇੱਥੇ ਮੌਜੂਦ ਹਨ ਅਤੇ ਇਹਨਾਂ ਵਿੱਚ ਆਪਣੇ ਬਹੁਤ ਹੀ ਦੂਰਦਰਸ਼ੀ, ਤਜਰਬੇਕਾਰ ਪ੍ਰੋਫੈਸਰ, ਲੈਕਚਰਰ ਅਤੇ ਅਧਿਆਪਕ ਮੌਜੂਦ ਹਨ। ਮਿਸਾਲ ਦੇ ਤੌਰ ਤੇ ਗੱਲ ਕਰੀਏ ਤਾਂ ਅੱਜ ਜਿੱਥੇ ਆਪਾਂ ਬੈਠੇ ਹਾਂ, ਸਾਡਾ ਅਦਾਰਾ ਮਨੋਹਰ ਵਾਟਿਕਾ ਦੇ ਸੰਚਾਲਕ ਸੁਰੇਸ਼ ਕੁਮਾਰ ਜੀ ਤੇ ਸਾਡੇ ਸਨਮਾਨਯੋਗ ਅਧਿਆਪਕ ਸਾਹਿਬਾਨ ਅਤੇ ਉਹਨਾਂ ਦੇ ਵਧੀਆ ਨਤੀਜੇ ਆਪ ਜੀ ਦੇ ਸਾਹਮਣੇ ਹਨ। ਸਾਡੇ ਇੱਥੋਂ ਬਹੁਤ ਸਾਰੇ ਵਿਦਿਆਰਥੀ ਪੜ੍ਹ ਕੇ ਬਹੁਤ ਵਧੀਆ ਸਥਾਨਾਂ ਉੱਪਰ ਸੇਵਾ ਨਿਭਾ ਰਹੇ ਹਨ ਅਤੇ ਅਧਿਆਪਕਾਂ, ਅਦਾਰੇ ਅਤੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਹੇ ਹਨ। ਇਸੇ ਤਰ੍ਹਾਂ ਹੀ ਸਾਡੀ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜ ਅਤੇ ਵਿੱਦਿਅਕ ਅਦਾਰੇ ਅਤੇ ਉੱਥੇ ਸਿੱਖਿਆ ਦੇਣ ਵਾਲੇ ਗੁਰੂ ਆਪਣਾ ਲੋਹਾ ਮਨਵਾ ਚੁੱਕੇ ਹਨ, ਮਨਵਾ ਰਹੇ ਹਨ ਅਤੇ ਮਨਵਾਉਂਦੇ ਰਹਿਣਗੇ। ਕੀ ਇਹ ਠੀਕ ਹੈ ਜਾਂ ਗਲਤ, ਇਹ ਫੈਸਲਾ ਤੁਸੀਂ ਕਰਨਾ ਹੈ, ਕਰੋ। ਸਾਡੇ ਕੋਲ ਆਪਣੇ ਸ਼ਹਿਰ ਦੀ ਇੱਕ ਹੋਰ ਬਹੁਤ ਹੀ ਵਧੀਆ ਉਦਾਹਰਣ ਸਾਡੇ ਸਤਿਕਾਰਯੋਗ ਹਰਭਜਨ ਸਿੰਘ ਜੀ ਦੀ ਹੈ, ਜਿਨ੍ਹਾਂ ਨੇ ਬਹੁਤ ਹੀ ਮੁਸ਼ਕਿਲ ਹਾਲਾਤਾਂ ਵਿੱਚੋਂ ਲੰਘਦਿਆਂ ਆਪਣੀ ਵਿੱਦਿਆ ਹਾਸਲ ਕੀਤੀ ਅਤੇ ਪਹਿਲਾਂ ਇੱਕ ਪ੍ਰਾਈਵੇਟ ਨੌਕਰੀ ਤੋਂ ਆਪਣਾ ਕਰੀਅਰ ਸ਼ੁਰੂ ਕਰਦਿਆਂ ਸਰਕਾਰੀ ਅਧਿਆਪਕ ਤੱਕ ਪਹੁੰਚੇ ਤੇ ਹੋਰ ਮਿਹਨਤ ਕਰਦਿਆਂ ਪੀ ਸੀ ਐਸ ਦੀ ਪ੍ਰੀਖਿਆ ਪਾਸ ਕਰਦਿਆਂ ਈ ਟੀ ਓ ਵਜੋਂ ਸੇਵਾ ਨਿਭਾਉਣ ਲੱਗੇ। ਪਰ ਉਹ ਇੱਥੇ ਨਹੀਂ ਰੁਕੇ। ਦੋ ਵਧੀਆ ਸਰਕਾਰੀ ਨੌਕਰੀਆਂ ਤੋਂ ਬਾਅਦ ਸਿਆਸਤ ਵਿੱਚ ਕਦਮ ਰੱਖਦਿਆਂ ਅੱਜ ਉਹ ਆਪਣੇ ਹਲਕਾ jandialaguru ਦੇ ਵਿਧਾਇਕ ਬਣੇ ਅਤੇ ਫਿਰ ਅੱਜ ਪੰਜਾਬ ਦੇ ਦੋ ਅਹਿਮ ਵਿਭਾਗਾਂ ਦੇ ਕੈਬਨਿਟ ਮੰਤਰੀ ਵਜੋਂ ਸੇਵਾ ਨਿਭਾ ਰਹੇ ਹਨ ਅਤੇ ਸੇਵਾ ਨਿਭਾਉਣ ਦੇ ਨਾਲ ਨਾਲ ਉਹਨਾਂ ਨੇ ਆਪਣੀ ਵਿੱਦਿਆ ਨੂੰ ਜਾਰੀ ਰੱਖਿਆ। ਉਹਨਾਂ ਨੇ ਬੀਤੇ ਦਿਨਾਂ ਹੀ ਲਾਅ ਦੀ ਡਿਗਰੀ ਹਾਸਲ ਕੀਤੀ ਤੇ ਹੁਣ ਉਹ ਪੋਲੀਟੀਕਲ ਸਾਇੰਸ ਦੇ ਵਿਸ਼ੇ ਉੱਤੇ ਡਾਕਟਰੇਟ ਕਰਦੇ ਪਏ ਹਨ। ਤਾਂ ਦੋਸਤੋ, ਇੱਥੇ ਵਿਚਾਰਨ ਵਾਲੀ ਗੱਲ ਹੈ ਕਿ ਪੜ੍ਹਾਈ ਦਾ ਸਾਡੇ ਜੀਵਨ ਵਿੱਚ ਕਿੰਨੀ ਅਹਿਮੀਅਤ ਹੈ, ਵਿਚਾਰੋ। ਹੁਣ ਮੈਂ ਗੱਲ ਕਰਦਾ ਹਾਂ ਆਪਣੇ ਸਰਕਾਰੀ ਜਾਂ ਗੈਰ ਸਰਕਾਰੀ ਅਦਾਰਿਆਂ ਵਿੱਚ ਵੱਧ ਰਹੀ ਗੈਰ ਪੰਜਾਬੀਆਂ ਦੀ ਗਿਣਤੀ ਦੀ। ਕਿਤੇ ਇਸ ਦਾ ਕਾਰਨ ਇਹ ਤਾਂ ਨਹੀਂ ਕਿ ਸਾਡੇ ਨੌਜਵਾਨ ਬਾਰ੍ਹਵੀਂ ਪਾਸ ਕਰਕੇ ਵਿਦੇਸ਼ਾਂ ਵੱਲ ਰੁੱਖ ਕਰ ਗਏ ਹਨ ਅਤੇ ਕਰ ਰਹੇ ਹਨ? ਜੇਕਰ ਇਸੇ ਤਰ੍ਹਾਂ ਹੀ ਸਾਡੇ ਵਿਦਿਆਰਥੀ ਵਿਦੇਸ਼ਾਂ ਵੱਲ ਰੁੱਖ ਕਰਦੇ ਰਹੇ ਤਾਂ ਸਾਡੇ ਸਾਰੇ ਅਦਾਰੇ ਪੰਜਾਬੀਆਂ ਤੋਂ ਸੱਖਣੇ ਹੋ ਜਾਣਗੇ, ਤਾਂ ਫਿਰ ਉਦੋਂ ਅਸੀਂ ਕਿਸ ਨੂੰ ਕੋਸਾਂਗੇ? ਇਸ ਸਭ ਤੋਂ ਸਾਬਤ ਹੁੰਦਾ ਹੈ, ਵਿਦੇਸ਼ ਨਾ ਜਾ ਕੇ ਪੰਜਾਬ ਵਿੱਚ ਰਹਿੰਦਿਆਂ ਹੀ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ, ਪਰ ਦ੍ਰਿੜ ਨਿਸ਼ਚੇ ਦੀ ਲੋੜ ਹੈ। ਮੈਂ ਇੱਥੇ ਆਪਣੇ ਵਿਦਿਆਰਥੀ ਸਾਥੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਵਿੱਦਿਆ ਸਿਰਫ ਇਸ ਲਈ ਹਾਸਲ ਨਾ ਕਰੀਏ ਕਿ ਚੰਗੀ ਨੌਕਰੀ ਕਰ ਸਕੀਏ, ਬਲਕਿ ਵਿੱਦਿਆ ਇਸ ਲਈ ਹਾਸਲ ਕਰੀਏ ਕਿ ਚੰਗੇ ਬਿਜ਼ਨਸਮੈਨ ਬਣ ਸਕੀਏ, ਚੰਗੇ ਸਿਆਸਤਦਾਨ ਬਣ ਸਕੀਏ, ਚੰਗੇ ਕਿਸਾਨ ਬਣ ਸਕੀਏ ਅਤੇ ਵਿੱਦਿਆ ਨਾਲ ਹੋਰ ਵੀ ਬਹੁਤ ਕੁਝ ਹਾਸਲ ਕਰ ਸਕੀਏ, ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਤਰੱਕੀ ਵਿੱਚ ਭਾਈਵਾਲ ਬਣ ਸਕੀਏ। ਕਿਉਂਕਿ ਗੱਲ ਤਾਂ ਸਿਰਫ ਨਜ਼ਰੀਏ ਦੀ ਹੈ। ਜੇ ਮੈਂ ਸਾਫ਼ ਸ਼ਬਦਾਂ ਵਿੱਚ ਆਖਾਂ ਤਾਂ ਕਿਸੇ ਵੀ ਮਾਂ-ਬਾਪ ਦਾ ਸੁਪਨਾ ਨਹੀਂ ਹੁੰਦਾ ਕਿ ਉਹਨਾਂ ਦਾ ਬੱਚਾ ਵਿਦੇਸ਼ ਜਾ ਕੇ ਦਿਹਾੜੀਆਂ ਕਰੇ। ਇੱਕ ਗੁਣਵਾਨ ਵਿਅਕਤੀ ਕਿਸੇ ਵੀ ਪਰਿਸਥਿਤੀ ਵਿੱਚ ਮੌਕਾ ਬਣਾ ਸਕਦਾ ਹੈ, ਲੋੜ ਤਾਂ ਹੈ ਬਸ ਜਨੂੰਨ ਦੀ। ਹੁਣ ਫੈਸਲਾ ਤੁਸੀਂ ਕਰਨਾ ਹੈ, ਦੇਸ਼ ਚੁਣਨਾ ਹੈ ਜਾਂ ਵਿਦੇਸ਼ ਚੁਣੋ। ਮੈਂ ਆਪਣੇ ਸ਼ਬਦਾਂ ਨੂੰ ਇੱਥੇ ਵਿਰਾਮ ਦਿੰਦਾ ਹਾਂ ਤੇ ਉਮੀਦ ਕਰਦਾ ਹਾਂ ਮੇਰੇ ਇਹਨਾਂ ਵਿਚਾਰਾਂ ਨਾਲ ਤੁਸੀਂ ਜ਼ਰੂਰ ਸਹਿਮਤ ਹੋਵੋਗੇ ਅਤੇ ਵਿਚਾਰੋਗੇ। ਧੰਨਵਾਦ।